ਉਹ ਟੱਕਰਾਂ ਮਾਰਨ ਲੱਗੇ ਤੇ ਆਪਣੇ ਪ- ਪਰਿਵਾਰ 'ਚ ਰੋ- ਰੋਣ ਲੱਗ ਗਏ ਤੇ ਉਹ ਇੰਨੀ ਬੇਅਬਦੀ ਕਰ ਰਹੀ ਨੇ ਸਰਕਾਰ ਨੇ। ਕਿਸਾਨ ਨੇ ਜਿਹੜੇ ਜੂਨੀਅਰ ਆ, ਭਰ ਭਰ ਟਰਾਲੀਆਂ ਲਈ ਜਾਂਦੇ ਨੇ, ਉਹਨੂੰ ਮੱਤ ਤਾਂ ਦੇ ਦਿਓ ਮਾੜਾ ਮੋਟਾ ਕਿਸਾਨਾਂ ਨੂੰ ਵੀ ਅੱਗ ਕਿਉਂ ਲਾਉਂਦੇ, ਤੁਹਾਡੇ ਖੇਤਾਂ 'ਚ ਅੱਗ ਲੱਗਦੀ ਹੈ।
ਠੀਕ ਹੈ।
ਭਰੀਆਂ ਟਰਾਲੀਆਂ ਦਿੱਲੀ ਵਗ ਜਾਓ, ਭਰੀਆਂ ਟਰਾਲੀਆਂ ਜਲੰਧਰ ਵਗ ਜਾਓ, ਭਰੀਆਂ ਟਰਾਲੀਆਂ ਲੁਧਿਆਣੇ ਵਗ ਜਾਓ, ਕੋਈ ਇਹਨਾਂ ਨੂੰ ਮੱਤ ਤਾਂ ਦੇ ਦਿਓ ਚੌ।
ਹਾਂ। ਨਾ ਫਿਰ ਜਿਹੜੇ ਅੱਜ ਦੇ ਕੋਈ ਅੱਗ ਲਾ ਰਿਹਾ ਹੈ, ਉਹ ਡੱਬੀ ਲਾ ਕੇ ਘਰ ਨੂੰ ਵਗ ਜਾਂਦੇ ਨੇ।
ਉਹ ਤਾਂ ਡੱਬੀ ਲਾ ਕੇ ਬਈ ਜਾ ਕੇ ਏਸੀ 'ਚ ਬਹਿ ਜਾਂਦੇ, ਤੜਕੇ ਨੂੰ ਆ ਕੇ ਦੇਖਦੇ ਨੇ ਵੀ ਕਿੱਥੇ ਕਿੱਥੇ ਆਪਣੀ ਅੱਗ ਵਗ ਗਈ। ਕੋਈ ਬਾਹਰ ਹੀ ਨਹੀਂ ਆਉਂਦਾ ਹੈਗਾ। ਜ਼ਾਲਮਾਨ ਮੱਚਣ, ਡੰਗਰ ਮੱਚਣ, ਕੁਛ ਮਰਜ਼ੀ ਹੋਈ ਜਾਵੇ, ਕੋਈ ਇੱਥੇ ਪਰਵਾਹ ਨਹੀਂ ਹੈਗੀ। ਇੱਕ ਤਾਂ ਰੋਡ ਦੇ ਉੱਤੇ ਅੱਗ ਲਾਤੀ, ਇੱਕ ਤਾਂ ਬੱਛੀ ਮੱਚ ਗਈ।
ਹਾਂ।
ਅੱਛਾ, ਛੇ ਸੱਤ ਕਬੂਤਰਾਂ ਦੇ ਬੱਚੇ ਮਾਂ ਦੇ ਮੇਰੇ ਅੰਦਰ ਰੋਣ ਲੱਗ ਰਹੇ, ਨਿੱਕੇ ਨਿੱਕੇ ਬੱਚੇ ਨੇ।
ਹਾਂ।
ਮੈਂ ਤਾਂ ਹੁਣ ਇਹੀ ਕਹਿਣਾ, ਇਹ ਜਿਹੜਾ ਇਹ ਆਪਾਂ ਨਾ ਜਿਹੜੇ ਜ਼ਿਮੀਂਦਾਰ ਹੋ ਗਏ, ਆਪਾਂ ਸੱਪ ਵਾਲਾ ਕੰਮ ਕਰ ਗਿਆ, ਸਾਪਣੀ ਵਾਲਾ ਕੰਮ।
ਹਾਂ, ਤੇ ਦਾ ਨੁਕਸਾਨ ਵੀ ਹੋਇਆ ਹੈ।
ਇਹ ਬੰਦਿਆਂ ਦਾ ਨੁਕਸਾਨ ਹੋ ਗਿਆ ਬਾਈ, ਜਦੋਂ ਡੰਗਰੇ ਮਰ ਗਿਆ ਤੇ ਬੰਦਾ ਤਾਂ ਆਪੇ ਨਾਲ ਦੀ ਨਾਲ ਹੋ ਗਿਆ। ਇਹ ਅੰਤ ਆ ਗਿਆ ਬਈ ਦੋ ਹਜ਼ਾਰ ਅਠਾਈ ਉਨੱਤੀ ਦੇ ਵਿੱਚ ਤੁਹਾਨੂੰ ਰਿਜ਼ਲਟ ਆ ਜਾਊਗਾ। ਜਿਹੜੇ ਦਰਖਤ ਮਚਾਉਂਦੇ ਨੇ ਜ਼ਿਮੀਂਦਾਰ ਆਪਣੇ ਕਿਸਾਨ, ਮੈਂ ਕਹਿੰਦਾ ਕਿਹੜੇ ਕਿਸਾਨ ਨੇ ਇਹ? ਜਮੀ ਕਿਸਾਨ ਨੇ, ਇਹਨੂੰ ਕਹਿਣ ਨੂੰ ਜੀ ਨਹੀਂ ਕਰਦਾ ਕਿਸਾਨ ਵੀ ਕਿਸਾਨ।
ਠੀਕ ਹੈ।
ਮਾੜੀ ਮੋਟੀ ਮੱਤ ਦਿਓ। ਕਿਸਾਨ ਯੂਨੀਅਨ ਜਮਾ ਜਮਾ ਬੇਕਾਰ ਕਿਸਾਨ ਯੂਨੀਅਨ ਹੈ। ਇਧਰਲੇ ਪਾਸੇ ਕਿਸਾਨਾਂ ਨੂੰ ਆਉਣੇ ਦਿੰਦੀ ਹੈਗੀ ਵੀ ਅੱਗ ਨਾ ਲਾਓ ਭਾਈ, ਪਾਣੀ ਨਾ ਛੱਡੋ। ਉਸ ਤੋਂ ਬਾਅਦ ਆਹ ਹੁਣ ਤਾਂ ਅਸੀਂ ਅਸੀਂ ਤੜਫਦੇ ਫਿਰਦੇ ਵੀ ਪਾਣੀ ਬਚਾਓ, ਪਾਣੀ ਬਚਾਓ, ਯੂਨੀਅਨ ਕੋਈ ਨਹੀਂ ਬੋਲਦੀ।
ਹੂੰ।
ਇਹਨੂੰ ਭਰ ਭਰ ਟਰਾਲੀਆਂ ਚੰਗਾ ਦੁੱਧ ਪਿਆਉਂਦੇ ਨੂੰ, ਵਧੀਆ ਪੱਤੀ ਪਾ ਪਾ ਦੁੱਧ ਚ ਪੀਂਦੇ ਨੇ ਇਹ। ਕੋਈ ਇਹਨਾਂ ਨੂੰ ਕੰਮ ਨਹੀਂ ਹੈਗਾ, ਜਿਹੜਾ ਕੰਮ ਕਰਨਾ ਉਹ ਕਰਦੇ ਨਹੀਂ ਹੈਗੇ। ਹੁਣ ਲੋਕਾਂ ਨੇ ਸਾਰੇ ਦਰਖਤ ਮਚਾਤੇ, ਪਹਿਲਾਂ ਸਾਰੇ ਨਿੰਮ ਸੁੱਕੇ ਸਿਆਲ ਦੇ ਵਿੱਚ।
ਦਰਖਤਾਂ ਤੇ ਜਾਨਵਰ ਵੀ ਰਹਿੰਦੇ ਨੇ।
ਜਾਨਵਰ ਸਾਰੇ ਜਾਨਵਰ ਬਚ ਗਏ ਬਈ। ਅੱਜ ਤੋਂ ਘੱਟੋ ਘੱਟ ਵੀਹ ਸਾਲ ਪਹਿਲਾਂ ਜਦੋਂ ਬੁੜੀਆਂ ਪਾਥੀਆਂ ਪਾਥੀਆਂ ਹੁੰਦੀਆਂ, ਉਦੋਂ ਚਿੱਟੇ ਘੋਗੜ ਹੁੰਦੇ ਲੰਘਦੇ, ਉਹ ਚਿੱਟੇ ਘੋਗੜ ਹੁੰਦੇ, ਜਦੋਂ ਬੁੜੀ ਪਾਥੀ ਪਾਥੀ ਸੁੰਡ ਚ ਬਣਾਉਂਦੇ ਉਹ ਘੋਗੜ ਕੌਂ ਸਾਰੇ ਚਾਰ ਸਾਲ ਦੇ ਵਿੱਚ ਖਤਮ ਕਰਤੇ।
ਹਾਂ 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 ਹਾਂ
ਕਾਹਤੋਂ ਖਤਮ ਹੋ ਗਏ? ਜਿਹੜਾ ਦਰਖਤ ਮੱਚ ਗਏ, ਆਲਣਾ ਪਾਉਣ ਨੂੰ ਕੁਛ ਨਹੀਂ ਰਿਹਾ ਇਹਨਾਂ ਦਾ।
ਰਿਹਾ।
ਆਲਣਾ ਖਤਮ ਹੋ ਗਿਆ, ਦਰਖਤ ਖਤਮ ਹੋ ਗਿਆ, ਉਦੋਂ ਬਾਅਦ ਦੇ ਵਿੱਚ ਸਾਰੇ ਜਾਨਵਰ ਖਤਮ ਹੋ ਗਏ। ਆਹ
ਤੇ ਆ ਹੁਣ ਇੱਕ ਬੱਚਾ ਬੰਨਿਆ ਹੋਇਆ ਸੀਗਾ, ਉਹਦੇ ਨਾਲ ਉਹ ਮਚਾਤਾ,
ਉਹ ਬਈ ਅੱਧਾ ਮੱਚ ਗਿਆ ਵਿਚਾਰਾ, ਅੱਧਾ ਮੱਚ ਗਿਆ, ਐਂ ਮਰ ਗਿਆ ਉਹ। ਉਹ ਇਹ ਲੇਖਾ ਦੇਣਾ ਪਊ ਬਈ।
ਐਂ ਮਰ ਗਿਆ। ਇੱਕ ਥਾਣੇ 'ਚ ਗੱਡੀਆਂ ਖੜੀਆਂ ਤੇ ਦਸ ਉਹ ਮੱਚ ਗਈਆਂ।
ਉਹਦੇ ਤਾਂ ਅੱਗ 'ਚ ਅੱਗ ਆ ਕੇ ਪੈ ਗਈ, ਅੱਗ ਕੀ ਛੱਡਦੇ, ਅੱਗ ਮੂਹਰੇ ਕੌਣ ਖੜੂਗਾ?
ਹਾਂ ਦੋਸਤੋ, ਤੁਹਾਨੂੰ ਵਿੱਚ ਵੀਡੀਓ ਵੀ ਦਿਖਾਵਾਂਗੇ, ਜਿੰਨੇ ਵੀ ਪਸ਼ੂ ਮੱਚੇ ਨੇ, ਬੱਕਰੀਆਂ, ਤੁਹਾਨੂੰ ਆਹ ਵੀਡੀਓ ਦੇ ਵਿੱਚੇ ਦਿਖਾਵਾਂਗੇ। ਜੁੜੇ ਰਹੋ ਖੋਜ, ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਅਸੀਂ ਤਾਂ ਬੇਨਤੀ ਕਰਦੇ ਹਾਂ, ਨਾ ਲਾਓ ਅੱਗ ਓਏ, ਦਰਖਤ ਹਰੇ ਭਰੇ ਨਾ ਫੂਕੋ। ਐਮਪੀ ਦੇ ਵਿੱਚ ਕਹਿੰਦੇ ਬਾਬਾ ਜੀ ਕੋਈ ਦ- ਵੱਢ ਨਹੀਂ ਸਕਦਾ।
ਅਸੀਂ ਐਮਪੀ ਦੇ ਵਿੱਚ ਸਾਡਾ ਮੁੰਡਾ ਜਾ ਕੇ ਆਇਆ, ਗੁਆਂਢੀ ਮੇਰਾ, ਇੰਦੌਰ ਪਿੰਡ ਹੈ ਸ਼ਾਇਦ, ਉਹ ਕਹਿੰਦਾ ਸਾਰੇ ਪਿੰਡ ਦੇ ਵਿੱਚ ਚਾਰ ਤਾਂ ਏਸੀ ਨੇ, ਚਾਰ ਪੰਜ ਏਸੀ ਹੋਣਗੇ ਨਾ ਇੱਕ ਪਿੰਡ 'ਚ ਚਾਰ ਪੰਜ ਏਸੀ ਨੇ।
ਹਾਂ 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 ਇੱਕ ਪਿੰਡ 'ਚ।
ਕਹਿੰਦਾ ਹਰੇਕ ਦੇ ਘਰ ਦੇ ਵਿੱਚ ਅੰਬ ਦਾ ਬੂਟਾ ਹੈ, ਜੱਫੇ 'ਚ ਨਹੀਂ ਆਉਂਦਾ। ਕਹਿੰਦਾ ਜਿਹੜੇ ਬੂਟੇ ਨੇ ਅੰਬਾਂ ਨਾਲ ਭਰੇ ਪਏ ਨੇ, ਹਰੇਕ ਜਨੇ ਉਹ ਆਪਣੇ ਵਾਂਗਰੂ ਨੇ ਸਾਰੇ ਉਹ ਉੱਥੇ ਥੱਲੇ ਬੈਠੇ ਨੇ ਅੰਬਾਂ ਦੇ, ਕੋਈ ਪੱਖਾ ਨਹੀਂ ਚਲਾਉਂਦਾ, ਕੋਈ ਏਸੀ ਨਹੀਂ ਚਲਾਉਂਦਾ।
ਹਾਂ ਹਾਂ ਹਾਂ
ਉਹਨਾਂ ਦੇ ਕਾਹਦੀ ਘਾਟ ਹੈ? ਕੋਈ ਘਾਟ ਨਹੀਂ, ਨਾ ਉਹਨਾਂ ਨੂੰ ਗਰਮੀ ਲੱਗੇ ਉੱਥੇ, ਨਾ ਸਰਦੀ ਲੱਗੇ, ਇਹੋ ਜਿਹਾ ਮੌਸਮ ਹੈ।
ਨਾਲੇ ਗਰਮੀ ਜ਼ਿਆਦੇ ਹੈ,
ਨਾ ਗਰਮੀ ਜ਼ਿਆਦਾ ਲੱਗਦੀ ਨਹੀਂ ਉੱਥੇ ਗਰਮੀ। ਉਹ ਕਹਿੰਦਾ ਸਾਨੂੰ ਗਰਮੀ ਨਹੀਂ ਆਈ, ਹਫ਼ਤਾ ਲੱਗ ਕੇ ਆਇਆ ਵਿਆਹ ਦੀ।
ਪ੍ਰਦੂਸ਼ਣ ਨਹੀਂ, ਦਰਖਤ ਨਹੀਂ ਫੂਕਦੇ।
ਦਰਖਤ ਜੇ ਸਰਕਾਰ ਕਹੂਗੀ ਤਾਂ ਵੱਢਣਗੇ, ਨਹੀਂ ਵੱਢਣ ਦਿੰਦੇ ਉਹ। ਜੇ ਸਰਕਾਰ ਭਗਵੰਤ ਮਾਨ ਆਪਣੀ ਇਹ ਕਰੋ ਕਰ ਦੇਗਾ ਕਾਨੂੰਨ ਵੀ ਇਹ ਦਰਖਤ ਵੱਢਣਾ, ਪਹਿਲਾਂ ਜ਼ਿੰਮੇਵਾਰੀ ਲਓ। ਆਰਿਆਂ ਦੇ ਸਕੰਜਾ ਕਸੇ ਜਿਹੜੇ ਆਰੇ ਚਲਾ ਰਹੇ ਨੇ, ਜਿਹੜੇ ਬਾੜ ਕਰਦੇ ਉਹਨਾਂ ਦਾ ਸਕੰਜਾ ਕਸੇ ਸਰਕਾਰ।
ਜ਼ਿਮੀਦਾਰ ਕਿੱਥੇ ਵੇਚੂਗਾ ਦਰਖਤ?
ਨਾ ਇੱਕ ਗੱਲ ਹੋਰ ਆਈ ਹੈਗੀ ਵੀ ਜਿਹੜੇ ਦਰਖਤ ਫੂਕੇ ਨੇ ਐਤਕੀ, ਉਹ ਤਾਂ ਕਹਿੰਦੇ ਨੇ ਅੱਗ ਨਾ ਲਾਓ, ਅੱਗ ਨਾ ਲਾਓ, ਕੇਸ ਕਰਾਂਗੇ।
ਹੂੰ
ਐਤਕੀ ਤਾਂ ਲੱਖਾਂ ਕੀ ਕਰੋੜਾਂ ਦਰਖਤ ਪੰਜਾਬ ਦੇ ਵਿੱਚ ਸਵਾਹ ਕਰਤਾ, ਹਰਾ ਭਰੇ ਦਰਖਤ ਪੰਜਾਹ ਪੰਜਾਹ ਫੁੱਟ ਉੱਚੇ।
ਤੈਨੂੰ ਕਿਹਨੇ ਕਿਹਾ ਵੀ ਕੇਸ ਕਰਨਗੇ, ਅੱਗ ਨਾ ਲਾਓ? ਤੇ ਸੁਣੀਆਂ ਖਬਰ ਇਹ?
ਪਿੱਛੇ ਕਹਿੰਦੇ ਹੁੰਦੇ ਸੀ ਦਿੱਲੀ ਧੂੰਆਂ ਪਾ ਗਿਆ ਜਦੋਂ ਕਹਿੰਦੇ ਤੇ
ਕਿਸੇ ਨੇ ਨਹੀਂ ਕਿਹਾ ਹੈਗਾ। ਉਹ ਤਾਂ ਪ੍ਰਦੂਸ਼ਣ ਵੇਲੇ ਕਹਿੰਦੇ ਜਦੋਂ ਆਪਣਾ ਜੀਰੀ ਦਾ ਪ੍ਰਦੂਸ਼ਣ ਹੁੰਦਾ, ਜਿਹੜਾ ਹੁਣ ਦਰਖਤ ਮੱਚਣ ਹੁਣ ਤਾਂ ਕੋਈ ਬੋਲਦਾ ਨਹੀਂ ਹੈਗਾ।
ਹੁਣ ਦਰਖਤ ਜ਼ਿਆਦੇ ਮੱਚੇ,
ਹੁਣ ਤਾਂ ਉਦੋਂ ਤਾਂ ਵੱਧ ਨੁਕਸਾਨ ਹੁਣ ਹੋ ਗਿਆ।
ਹੁਣ
ਤਾਂ ਡੱਬੀ ਲਾ ਕੇ ਬਈ ਜਾ ਕੇ ਏਸੀ 'ਚ ਬਹਿ ਤੜਕੇ ਨੂੰ ਆ ਕੇ ਦੇਖਦੇ ਨੇ ਵੀ ਕਿੱਥੇ ਕਿੱਥੇ ਆਪਣੀ ਅੱਗ ਵਾਗੀ, ਕੋਈ ਬਾਹਰ ਹੀ ਨਹੀਂ ਆਉਂਦਾ ਹੈਗਾ। ਜਾਨਮਾਨ ਮੱਚਣ, ਡੰਗਰ ਮੱਚਣ, ਕੁਛ ਮਰਜ਼ੀ ਹੋਈ ਜਾਵੇ, ਕੋਈ ਇੱਥੇ ਪਰਵਾਹ ਨਹੀਂ ਹੈਗੀ।
ਬੰਦ।
ਇੱਕ ਤਾਂ ਰੋਡ ਦੇ ਉੱਤੇ ਅੱਗ ਲਾਤੀ, ਇੱਕ ਤਾਂ ਬੱਛੀ ਮੱਚ ਗਈ।
ਹਾਂ
ਅੱਛਾ, ਛੇ ਸੱਤ ਕਬੂਤਰਾਂ ਦੇ ਬੱਚੇ ਮਾਂ ਦੇ ਮੇਰੇ ਅੰਦਰ ਰੋਣ ਲੱਗ ਰਹੇ, ਨਿੱਕੇ ਨਿੱਕੇ ਬੱਚੇ ਨੇ।
ਹਾਂ
ਮੈਂ ਤਾਂ ਹੁਣ ਇਹੀ ਕਹਿਣਾ, ਇਹ ਜਿਹੜਾ ਇਹ ਆਪਾਂ ਨਾ ਜਿਹੜੇ ਜ਼ਿਮੀਂਦਾਰ ਹੋ ਗਏ, ਆਪਾਂ ਸੱਪ ਵਾਲਾ ਕੰਮ ਕਰ ਗਿਆ, ਸਾਪਣੀ ਵਾਲਾ ਕੰਮ।
ਹਾਂ
ਆਪਾਂ ਆਪਣੇ ਬੱਚਿਆਂ ਨੂੰ ਆਪੇ ਖਾਣ ਲੱਗ ਗਏ। ਆਪਾਂ ਆਪਣੇ ਬੱਚਿਆਂ ਖਾਤਰ ਜਿਹੜਾ ਭਵਿੱਖ ਹੁਣ ਕਰ ਤਿਆਰ ਕਰ ਰਹੇ ਹਾਂ, ਇਹ ਖਤਰਨਾਕ ਕਰ ਰਹੇ ਹਾਂ, ਬਹੁਤ ਜ਼ਿਆਦਾ ਖਤਰਨਾਕ ਹੈ। ਇੰਨਾ ਜੀਵ ਜੰਤ ਮੱਚਦਾ ਜਿੰਨਾ ਵੀ ਤੂੰ ਕਹੇ, ਬਹੁਤ ਜ਼ਿਆਦਾ ਨੁਕਸਾਨ ਕਰਦਾ। ਇੱਥੇ ਵੀ ਅੱਗ ਲਾਈ ਹੈ ਮੁੰਡੇ ਨੇ, ਬਹੁਤ ਗੌਰ ਨਾਲ ਲਾਈ ਹੈ, ਠੀਕ ਹੈ। ਗੋਬਿੰਦਗੜ੍ਹ ਪਿੰਡ ਜੀਜੀਆਂ ਪਿੰਡ ਹੈ ਇਹ। ਆਹ ਪਾਣੀ ਛੱਡਿਆ ਪਿਆ, ਅਸੀਂ ਇਹਦੇ ਵੀ ਖਿਲਾਫ ਹਾਂ। ਬਿਨਾਂ ਮਤਲਬ ਤੋਂ ਪਾਣੀ ਕਿਉਂ ਛੱਡਦੇ ਨੇ ਇਹ? ਜਦੋਂ ਪਾਣੀ ਦੀ ਲੋੜ ਆ ਉਦੋਂ ਛੱਡ ਲਓ, ਹਲੇ ਮਹੀਨਾ ਜੀਰੀ ਲਾਉਣ ਚ ਪਿਆ। ਅਸੀਂ ਪਹਿਲਾਂ ਵੀ ਪਾਓ ਪਿੱਟੇ ਆ, ਜਦੋਂ ਨਿੰਮ ਨਿੰਮ ਅੱਧੇ ਹਰੇ ਹੋਏ, ਅਸੀਂ ਉਦੋਂ ਵੀਡੀਓ ਪਾਈ ਬਈ ਨਿੰਮ ਨਹੀਂ ਹਰੇ ਹੋਏ, ਉਹ ਲੋਕੋ ਨਿੰਮ ਨਹੀਂ ਹਰੇ ਹੋਏ। ਹੁਣ ਨਿੰਮ ਨੂੰ ਐ ਹੋ ਗਿਆ ਜਿਵੇਂ ਰੰਗ ਹੋ ਜਾਂਦਾ, ਇੱਕ ਇੱਕ ਡਾਣਾ ਹਰਾ ਹੋ ਗਿਆ, ਚਾਰ ਸੁੱਕੇ ਪਏ ਨੇ।
ਤੇ ਟਰੱਕ ਵੀ ਬਹੁਤ ਮੱਚ ਕੇ ਕਣਕ ਵਾਲੇ,
ਟਰੱਕ ਮੱਚ ਕੇ, ਕਣਕ ਮੱਚ ਗਈ, ਡਰਾਈਵਰ ਨੇ ਉਹ ਕਣਕ ਕਿੱਥੋਂ ਭਰਨਗੇ? ਡਰਾਈਵਰ ਭੁੱਖੇ ਮਰਦੇ ਡਰਾਈਵਰ ਫਿਰਦੇ ਨੇ ਵਿਚਾਰੇ।
ਬੱਕਰੀਆਂ ਵੀ ਮੱਚੀਆਂ ਨੇ ਚਾਲੀ।
ਬੱਕਰੀਆਂ ਮੱਚ ਗਈਆਂ ਚਾਲੀ ਪੰਜਾਹ, ਗਰੀਬ ਬੰਦੇ ਦਾ ਜਮੀ ਵਿਚਾਰੇ ਦੇ। ਉਹ ਤਾਂ ਫੇਰ ਵੀ ਸਰ ਉਹ ਮੁੰਡਿਆਂ ਨੇ ਸਹਾਇਤਾ ਕਰਕੇ ਇੱਕ ਇੱਕ ਬੱਕਰੀ ਦੇ ਕੇ ਉਹਦਾ ਘਰ ਪੂਰਾ ਕਰਤਾ ਗਰੀਬ ਬੰਦੇ ਦਾ। ਉਹ ਟੱਕਰਾਂ ਮਾਰ ਲੱਗਾ ਤੇ ਆਪਣੇ ਪ- ਪਰਿਵਾਰ ਚ ਰੋ ਰੋਣ ਲੱਗ ਰਿਹਾ ਤੇ ਉਹ ਇੰਨੀ ਬੇਅਬਦੀ ਕਰ ਰਹੀ ਨੇ ਕਿਸਾਨ ਨੇ, ਕਿਸਾਨ ਨੇ ਜਿਹੜੇ ਜੂਨੀਅਰ ਆ, ਭਰ ਭਰ ਟਰਾਲੀਆਂ ਲਈ ਜਾਂਦੇ, ਇਹਨੂੰ ਮੱਤ ਤਾਂ ਦੇ ਦਿਓ ਮਾੜਾ ਮੋਟਾ ਕਿਸਾਨਾਂ ਨੂੰ ਵੀ ਅੱਗ ਕਿਉਂ ਲਾਉਂਦੇ, ਤੁਹਾਡੇ ਖੇਤਾਂ 'ਚ ਅੱਗ ਲੱਗਦੀ ਹੈ। ਉਸ ਤੋਂ ਬਾਅਦ ਆਹ ਹੁਣ ਤਾਂ ਅਸੀਂ ਅਸੀਂ ਤੜਫਦੇ ਬੰਦੇ ਵੀ ਪਾਣੀ ਬਚਾਓ, ਪਾਣੀ ਬਚਾਓ, ਜੂਨੀਅਰ ਕੋਈ ਨਹੀਂ ਬੋਲਦੀ। ਇਹਨੂੰ ਭਰ ਭਰ ਟਰਾਲੀਆਂ ਚੰਗਾ ਦੁੱਧ ਪਿਆਉਂਦੇ ਨੂੰ, ਵਧੀਆ ਪੱਤੀ ਪਾ ਪਾ ਦੁੱਧ 'ਚ ਪੀਂਦੇ ਨੇ ਇਹ। ਕੋਈ ਇਹਨਾਂ ਨੂੰ ਕੰਮ ਨਹੀਂ ਹੈਗਾ, ਜਿਹੜਾ ਕੰਮ ਕਰਨਾ ਉਹ ਕਰਦੇ ਨਹੀਂ ਹੈਗੇ। ਹੁਣ ਲੋਕਾਂ ਨੇ ਸਾਰੇ ਦਰਖਤ ਮਚਾਤੇ, ਪਹਿਲਾਂ ਸਾਰੇ ਨਿੰਮ ਸੁੱਕੇ ਸਿਆਲ ਦੇ ਵਿੱਚ, ਜਾਨਵਰ ਸਾਰੇ ਜਾਨਵਰ ਬਚ ਗਏ ਬਈ ਅੱਜ ਤੋਂ।
ਦਰਖਤਾਂ ਤੇ ਜਾਨਵਰ ਵੀ ਰਹਿੰਦੇ ਨੇ। ਅਸੀਂ ਤਾਂ ਬੇਨਤੀ ਕਰਦੇ ਹਾਂ ਨਾ ਲਾਓ ਅੱਗ ਓਏ, ਦਰਖਤ ਹਰੇ ਭਰੇ ਨਾ ਫੂਕੋ।